ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਆਏ ਆ ਅੱਜ ਇੱਕ ਹੋਰ ਵੀਡੀਓ ਤੁਹਾਡੇ ਵਾਸਤੇ। ਬੁੱਝੋ ਕਾਹਦੇ ਬੂਟੇ ਆ ਇਹ? ਇਹ ਵੀ ਆਪਾਂ ਤਿਆਰ ਕੀਤਾ ਆਪ ਹੀ ਘਰ ਵਾਸਤੇ। ਦੇਖੋ ਕਿੱਡੇ ਸੋਹਣੇ ਸੋਹਣੇ ਫੁੱਲ ਆ। ਕਰੋ ਪਹਿਚਾਣ ਕਾਹਦਾ ਬੂਟਾ ਇਹ। ਆਪਣੀ ਰਸੋਈ ਦੇ ਵਿੱਚ ਵਰਤੀ ਜਾਣ ਵਾਲੀ ਚੀਜ਼ ਆ ਇਹ। ਉਹ ਲੰਮੇ ਉੱਥੋਂ ਤੱਕ ਲੱਗੇ ਹੋਏ ਆ। ਇਹ ਵੀ ਆਪਾਂ ਘਰੇ ਵੀ ਉਗਾ ਸਕਦੇ ਆ। ਜੇ ਆਪਣੇ ਕੋਲ ਕਿਆਰੀ ਹੈਗੀ ਘਰੇ ਕੋਈ ਜਗ੍ਹਾ, ਤਾਂ ਉੱਥੇ ਕਿਆਰੀ 'ਚ ਵੀ ਲਾ ਸਕਦੇ ਆ। ਗਮਲੇ ਦੇ ਵਿੱਚ ਵੀ ਆਪਾਂ ਉਗਾ ਸਕਦੇ ਆ। ਇਹ ਆਪਾਂ ਬਾਹਰ ਖਾਲੇ ਤੇ ਲਾਇਆ ਸੀ, ਆਪਣੇ ਖਾਲ ਸੀਗਾ। ਇਹ ਹੈ ਜੀ ਬੂਟਾ ਆਪਣਾ ਸੌਂਫ ਦਾ। ਆਹ ਦੇਖੋ ਸੌਂਫ ਬਣੀ ਆਉਂਦੀ ਛੋਟੀ ਛੋਟੀ। ਇਹ ਤੋਂ ਪਹਿਲਾਂ ਆਪਾਂ ਇੱਕ ਵਾਰੀ ਵੱਢ ਲਈ ਹੈ ਸੌਂਫ। ਜਿਵੇਂ ਆਹ ਦੇਖੋ, ਆਹ ਸੁੱਕੀ ਪਈ ਹੈ। ਆਹ ਟਾਹਣੀਆਂ ਤੋਂ ਆਪਾਂ ਵੱਢ ਲਈ ਹੈ, ਇਹ ਥੱਲੋਂ ਹੋਰ ਫੁੱਟਿਆ ਹੀ ਆ। ਐਵੇਂ ਹੀ ਇਹ ਹੌਲੀ ਹੌਲੀ ਜਿਵੇਂ ਇਹ ਪੱਕ ਜੂਗੀ, ਇਹਨੂੰ ਵੱਢ ਲਾਂਗੇ ਆਪਾਂ, ਤੇ ਥੱਲੋਂ ਹੋਰ ਟਾਹਣੀਆਂ ਫੁੱਟ ਆਉਂਦੀਆਂ। ਇਹਨੂੰ ਕੋਈ ਬਾਹਲੀ ਪਾਣੀ ਦੀ ਲੋੜ ਨਹੀਂ ਆ। ਤੁਸੀਂ ਵੇਖ ਸਕਦੇ ਹੋ ਆਪਣੇ ਵਾਲੇ ਥੱਲੇ ਖਾਲੇ ਦੇ ਵਿੱਚ ਆ ਜਿਹੜਾ ਤੇੜਾਂ ਪਾਟੀਆਂ ਹੋਈਆਂ, ਪਾਣੀ ਬਹੁਤ ਘੱਟ ਚਾਹੀਦਾ ਇਹਨੂੰ। ਐਵੇਂ ਹੀ ਇਹ ਵਧੀਆ ਤਿਆਰ ਹੋ ਜਾਂਦੀ ਆ। ਕੋਈ ਸਪਰੇਅ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ ਇਹਨੂੰ। ਜਿੱਥੇ ਮਰਜ਼ੀ ਤੁਸੀਂ ਲਾ ਸਕਦੇ ਆ ਆਪਣੇ ਸਾਰੇ ਬੂਟੇ ਆ। ਦੇਖੋ ਆ ਤਿਆਰ ਹੋਈ ਆਉਂਦੀ ਸੌਂਫ ਆਪਣੀ। ਇਹਨੂੰ ਵੀ ਇਸੇ ਤਰ੍ਹਾਂ ਵੱਢ ਲਾਂਗੇ ਜਿਵੇਂ ਆਪਾਂ ਇੱਥੋਂ ਆ ਅੱਗੇ ਪਹਿਲਾਂ ਵੱਢੀਆਂ ਹੋਈਆਂ ਆਵੇ। ਔਰ ਉਸ ਤੋਂ ਬਾਅਦ ਇਹਨੂੰ ਆਪਾਂ ਛਾਂ ਦੇ ਵਿੱਚ ਸੁਕਾ ਲਵਾਂਗੇ। ਇਹ ਤੁਹਾਨੂੰ ਲਾਉਣ ਦਾ ਤਰੀਕਾ ਵੀ ਮੈਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਕਿਸੇ ਦੱਸਾਂਗੇ ਆਪਾਂ। ਸਾਰੀ ਸੌਂਫ ਹੌਲੀ ਹੌਲੀ ਬਣੀ ਆਉਂਦੀ ਆਪਣੀ। ਆਹ ਦੇਖੋ ਇੱਧਰ ਬਣੀ ਹੋਈ ਹੈ। ਇਹ ਵੀ ਬੜੀ ਆਸਾਨੀ ਦੇ ਨਾਲ ਘਰ ਦੇ ਵਿੱਚ ਹੀ ਤਿਆਰ ਹੋ ਜਾਂਦੀ ਆ, ਬਹੁਤ ਵਧੀਆ ਤਰੀਕੇ ਨਾਲ। ਕੋਈ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਆਪਾਂ ਨੂੰ। ਇਹ ਬੂਟੇ ਦੇਖੋ ਕਿੱਡੇ ਕਿੱਡੇ ਕੱਦ ਕੀਤਾ ਹੋਇਆ ਇਹਨਾਂ ਨੇ। ਇੱਥੋਂ ਉੱਪਰੋਂ ਵੱਢ ਲਿਆ ਸੀ, ਆ ਨਾਲ ਹੋਰ ਫੁੱਟਿਆ ਆ ਆਪਣਾ, ਇਹ ਵੀ ਤਿਆਰ ਹੋ ਜੂ। ਇੱਧਰ ਦੇਖੋ, ਸੌਂਫ ਆਪਾਂ ਲਾਉਣੀ ਕਿਵੇਂ ਆ ਇਹਦੀ, ਹੁਣ ਜਦੋਂ ਅੱਗੇ ਰੁੱਤ ਆਊਗੀ ਤੇ ਆਪਾਂ ਇਹ ਸੌਂਫ ਦਾ ਬੂਟਾ ਆਪਾਂ ਗਮਲੇ ਦੇ ਵਿੱਚ ਉਗਾਵਾਂਗੇ, ਉਦੋਂ ਫਿਰ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦਿਆਂਗੇ। ਆਹ ਦੇਖੋ, ਸਾਰੇ ਬੂਟੇ ਆਪਣੇ ਬਹੁਤ ਵਧੀਆ ਹੋਏ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਚੈਨਲ ਨੂੰ ਲਾਈਕ ਕਰ ਲਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ।